ਰੱਬ ਕਿਹਾ ਜਾਂਦਾ। ਜਿੱਥੇ ਨਿਮਰਤਾ ਨਹੀਂ, ਉਹ ਕੋਈ ਰੱਬ ਨਹੀਂ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ। ਆ ਤੁਹਾਡੇ 'ਚ ਨਿਮਰਤਾ ਹੀ ਹੈ ਨਾ ਪਿਆਰਿਓ। ਕੋਈ ਤੁਹਾਡੇ ਵਿੱਚ ਲੱਖਾਂਪਤੀ, ਕੋਈ ਕਰੋੜਾਂਪਤੀ, ਕਿਸੇ ਨੇ ਕਰ ਪੈਰਾਂ 'ਚੋਂ ਜਰਾਬਾਂ ਨਹੀਂ ਲਾਈਆਂ, ਕਿਵੇਂ ਕੋਈ ਨੰਗੇ ਪੈਰੀ, ਇਹ ਨਿਮਰਤਾ ਹੀ ਹੈ। ਏਦਾਂ ਤੁਰਨਾ ਪੈਦਲ, ਇਹ ਨਿਮਰਤਾ ਹੀ ਹੈ ਤਾਂ ਸਿੱਖੀ ਹੈ। ਜੇ ਨਿਮਰਤਾ ਨਹੀਂ, ਕੋਈ ਸਿੱਖੀ ਨਹੀਂ। ਪੈਸੇ ਜੇਬਾਂ 'ਚ ਉਹ ਸਿੱਖੀ ਨਹੀਂ, ਕਰੋੜਾਂ ਦੀ ਜਾਇਦਾਦ ਉਹ ਸਿੱਖੀ ਨਹੀਂ। ਬਾਬਾ ਜੀ ਭਾਈ ਗੁਰਦਾਸ ਕਹਿੰਦੇ, ਦੇਖੋ ਨਿਮਰਤਾ ਗੁਰੂ ਦੇ ਵਿੱਚ ਕਿੱਡੀ। ਰੇਤ ਅੱਕ ਆਹਾਰ ਕਰ ਰੋੜਾ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ। ਬਹੱਤਰ ਪਿੰਡਾਂ ਦੇ ਪਟਵਾਰੀ ਸੀ ਪਿਤਾ ਕਲਿਆਣ ਚੰਦ ਜੀ। ਕੋਈ ਬੰਦਾ ਪਟਵਾਰੀ ਹੋਵੇ, ਬਹੱਤਰ ਪਿੰਡਾਂ ਪਿੰਡਾਂ ਦਾ ਪਟਵਾਰੀ ਹੋਵੇ ਤੇ ਪੁੱਤੋ ਪੁੱਤ ਇੱਕੋ ਇੱਕ ਪੁੱਤ ਸੀ ਬਾਬਾ ਨਾਨਕ, ਇੱਕ ਭੈਣ ਬੇਬੇ ਨਾਨਕ, ਪੰਜ ਸਾਲ ਉਮਰ ਵਿੱਚ ਵੱਡੀ ਸੀ। ਪਟਵਾਰੀ ਐਡਾ ਵੱਡੀ ਜਗੀਰ ਦਾ ਮਾਲਕ ਸੀ, ਉਸੇ ਵੇਲੇ ਛੱਡ ਕੇ ਘਰੋਂ। ਪਤਾ ਸੀ ਵੀ ਮੈਂ ਦੁਨੀਆ ਦੇ ਆਗਾਜ਼ ਲਈ ਦੁਨੀਆ ਦਾ ਭਲਾ ਕਰਨਾ ਹੈ, ਲੋਕਾਂ ਨੂੰ ਸਮਝਾਉਣਾ ਹੈ, ਲੋਕਾਂ ਦਾ ਮਾਰਗ ਕਰਨਾ। ਦੁਨੀਆ ਨੂੰ ਰੱਬ ਨਾਲ ਜੋੜਨ ਵਾਸਤੇ ਤੁਹਾਨੂੰ ਭਾਵੇਂ ਨੰਗੇ ਪੈਰੀ ਤੁਰਨਾ ਪੈ ਜਾਵੇ, ਭਾਵੇਂ ਤੁਹਾਨੂੰ ਢੋਲਕੀਆਂ ਵਜਾਉਣੇ, ਜਿਵੇਂ ਵੀ ਮਰਜ਼ੀ ਕਰੋ, ਇੱਕ ਦੁਨੀਆ ਤੇ ਆਏ ਆ ਆਪਾਂ ਪਰਮੇਸ਼ਰ ਨਾਲ ਜੁੜਨ ਵਾਸਤੇ, ਜੋੜਨ ਵਾਸਤੇ। ਔਰ ਜਿਹੜਾ ਰੱਬ ਨਾਲ ਜੋੜਦਾ, ਗੁਰੂ ਅਰਜਨ ਦੇਵ ਜੀ ਨੂੰ ਪੜ੍ਹੋ, ਉਹ ਕੀ ਕਹਿੰਦੇ ਨੇ? ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਓ, ਹਉ ਕੁਰਬਾਨੇ ਜਾਉ ਤਨਾ ਕੇ ਲੈਣ ਜੋ ਤੇਰਾ। ਕਦੇ ਗੁਰਬਾਣੀ ਨੂੰ ਪੜ੍ਹਿਓ, ਗੁਰਬਾਣੀ ਵਿੱਚ ਬੜੀ ਰਿਸਪੈਕਟ, ਬੜੀ ਇੱਜ਼ਤ ਹੈ। ਮੈਂ ਕੁਰਬਾਨ ਜੀ ਉਹਨਾਂ ਤੋਂ ਜਾਵਾਂ ਜਿਹੜੇ ਤੇਰਾ ਨਾਮ ਜਪਦੇ। ਕੁਰਬਾਨ ਜੀ ਉਹਨਾਂ ਤੋਂ ਜਾਵਾਂ ਜਿਹੜੇ ਤੇਰਾ ਨਾਮ ਜਪਦੇ, ਮੈਂ ਜਿਹੜੇ ਤੇਰਾ ਨਾਮ, ਉਹ ਜਿਹੜੇ ਤੇਰਾ ਨਾਮ। ਬੋਲੋ ਭੈਣਾ, ਸੰਗਤ ਬੋਲੋ। ਵਾਹ ਜੀ ਵਾਹ। ਪਿਆਰੇ ਜੀ, ਉਹ ਜਿਹੜੇ ਤੇਰਾ ਨਾਮ ਜਪਦੇ, ਪਿਆਰੇ ਜੀ ਜਿਹੜੇ ਤੇਰਾ ਨਾਮ ਜਪਦੇ।
ਉਹ ਪਿਆਰੇ ਜੀ, ਜਿਹੜੇ ਤੇਰਾ ਨਾਮ ਜਪਦੇ, ਪਿਆਰੇ ਓ ਜਿਹੜੇ ਤੇਰਾ ਨਾਮ ਜਪਦੇ।
ਬੋਲੋ ਸੰਗਤ।
ਉਹ ਮੈਂ ਬਲਿਹਾਰੇ ਜੀਵਨਾ, ਬਲਿਹਾਰੇ ਜੀਵਨਾ ਕੋ ਜਾਵਾਂ, ਉਹ ਮੈਂ ਕੁਰਬਾਨ ਜੀਵਨਾ ਕੋ ਜਾਵਾਂ। ਜਿਹੜੇ ਰੱਬ ਦਾ ਨਾਮ ਜਪਦੇ ਨੇ, ਇਹ ਨਹੀਂ ਕਿਸੇ ਸ਼ਾਸਤਰ ਦਾ ਨਹੀਂ, ਸਿਮਰਤ ਵੇਦ ਪੁਰਾਣ ਪੁਕਾਰਨ ਪੂਜਣ ਯੋਗ ਨੇ ਸਾਰੀਆਂ। ਸਤਾਈ ਸਿਮਰਤੀਆਂ ਨੇ, ਛੇ ਸ਼ਾਸਤਰ ਨੇ, ਅਠਾਰਾਂ ਪੁਰਾਣ ਨੇ, ਸਾਰੇ ਧਾਰਮਿਕ ਗ੍ਰੰਥ ਪੂਜਣ ਯੋਗ ਨੇ। ਪਰ ਹਵਾਲਾ ਕਿਹਦਾ ਦਿੱਤਾ? ਨਾਮ ਦਾ। ਵੇਦ ਕਤੇਬ ਕਹੋ ਮਤ ਝੂਠੇ, ਪੂਜਣ ਯੋਗ ਹੈ। ਕੋਈ ਸ਼ਾਸਤਰ ਹੈ, ਪੂਜਣ ਯੋਗ ਹੈ। ਕੋਈ ਧਾਰਮਿਕ ਗ੍ਰੰਥ ਹੈ, ਸ਼ਬਦ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਜਣ ਯੋਗ ਨੇ। ਪਰ ਇਹਦੇ ਵਿੱਚ ਵੀ ਇੱਕੋ ਗੱਲ ਕਹਿ ਦਿੱਤੀ ਕਿ ਪ੍ਰਭ ਕਾ ਸਿਮਰਨ। ਗੁਰੂ ਗ੍ਰੰਥ ਸਾਹਿਬ ਹਰ ਇੱਕ ਬੰਦਾ ਨਹੀਂ ਪੜ੍ਹ ਸਕਦਾ, ਕੋਈ ਸਟੱਡੀ ਕਰਨੀ ਪੈਂਦੀ ਆ, ਸੰਤ ਆ। ਪਰ ਜਿਹੜਾ ਸਿਮਰਨ ਆ ਉਹਦੀ ਕੋਈ ਸਟੱਡੀ ਨਹੀਂ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਣਪੜਿਆ ਪਰਮ ਪਦ। ਤੁਸੀਂ ਸਵੇਰੇ ਉੱਠ ਕੇ ਬਹਿ ਜਾਓ, ਦਸ ਮਿੰਟ ਮੈਡੀਟੇਸ਼ਨ ਕਰੋ, ਧਿਆਨ ਲਵਾ ਕੇ ਨਾ, ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ, ਰਾਮ ਰਾਮ, ਹਰੇ ਹਰੇ, ਕ੍ਰਿਸ਼ਨਾ ਕ੍ਰਿਸ਼ਨਾ, ਜੋ ਵੀ ਕੁਛ ਆਉਂਦਾ ਹੈ ਪ੍ਰਮਾਤਮਾ ਦਾ, ਕੋਈ ਆਪਣੇ ਵੱਲੋਂ ਵੀ ਨਾਮ ਰੱਖ ਲਓ, ਵੀ ਰੱਬ ਦਾ ਹੀ ਨਾਮ ਬਣ ਜਾਣਾ। ਕੋਈ ਰੱਬ ਦਾ ਨਾਮ ਨਹੀਂ ਪੱਕਾ ਵੀ ਆਪਣਾ ਤਾਂ ਕੋਈ ਨਾਮ ਹੈ, ਪਰਮੇਸ਼ਰ ਦਾ ਨਾਮ ਹੈ ਕੋਈ ਨਹੀਂ। ਦੱਸੋ ਵੀ ਕਿਤੇ ਲਿਖਿਆ ਹੋਵੇ ਵੀ ਰੱਬ ਦਾ ਨਾਮ ਨਾਨਕ ਹੈ? ਨਹੀਂ। ਕਿਸੇ ਨੇ ਨਾਨਕ ਕਿਹਾ, ਕਿਸੇ ਨੇ ਉਹਨੂੰ ਪੀਰ ਕਿਹਾ, ਕਿਸੇ ਨੇ ਉਹਨੂੰ ਫਕੀਰ ਕਿਹਾ, ਕਿਸੇ ਨੇ ਉਹਨੂੰ ਗੁਰੂ ਕਿਹਾ। ਉਹਦਾ ਨਾਮ ਨਹੀਂ, ਉਹਦਾ ਕੋਈ ਲੋ ਧਰਮ ਨਹੀਂ। ਰੱਬ ਦਾ ਕੋਈ ਧਰਮ ਹੈ? ਜੇ ਤਾਂ ਰੱਬ ਦਾ ਸਿੱਖ ਧਰਮ ਹੁੰਦਾ ਫਿਰ ਤਾਂ ਸਿੱਖ ਹੀ ਪੂਜਦੇ, ਮੱਕੇ ਕੀ ਕਰਨ ਗਏ ਸੀ ਬਾਬਾ ਜੀ? ਨਹੀਂ, ਉਹ ਸਾਰਿਆਂ ਦਾ ਸਾਂਝਾ ਸੀ। ਉਹ ਤਾਂ ਕਹਿੰਦਾ ਅੱਜ ਵੀ ਤੁਸੀਂ ਗੁਰੂ ਰਾਮਦਾਸ ਦੇ ਦਰ ਦਰਵਾਜ਼ੇ ਜਾਂਦੇ ਹੋ, ਮਾਰਗ ਇੱਕ ਹੈ, ਰਸਤਾ ਇੱਕ ਹੈ। ਔਰ ਉਹ ਕਹਿੰਦੇ ਨੇ ਅੰਦਰੋਂ ਬੈਠੇ ਨਾ ਗੁਰੂ ਰਾਮਦਾਸ ਜੀ ਬੋਲਦੇ ਕੀ ਨੇ? ਕਹਿੰਦੇ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ। ਇਹ ਜਿਹੜੇ ਸ਼ਬਦ ਗੁਰੂ ਆ ਨਾ, ਇਹਨਾਂ ਨੂੰ ਪੜ੍ਹਿਆ ਕਦੇ ਵਿਚਾਰਿਆ ਜਾਵੇ, ਇਹ ਚ ਪੰਦਰਾਂ ਭਗਤ ਨੇ ਅਲੱਗ-ਅਲੱਗ ਸ਼੍ਰੇਣੀ ਦੇ ਵਿੱਚ ਬਿਠਾ ਲਏ। ਜਿਹੜਾ ਸੋਨੇ ਦੀਆਂ ਪਾਲਕੀਆਂ ਦੇ ਵਿੱਚ ਗੁਰੂ ਅਰਜਨ ਦੇਵ ਬੈਠੇ ਨੇ, ਆ ਜਾ ਵੀ ਜੋੜੇ ਗੰਢਣ ਵਾਲੇ ਬਾਬਾ ਰਵਿਦਾਸ, ਭਗਤ ਰਵਿਦਾਸ, ਗੁਰੂ ਰਵਿਦਾਸ ਬਣ ਗਏ। ਕਬੀਰ ਜੀ ਸੀ, ਖੱਡੀ ਦਾ ਕੰਮ ਕਰਦੇ, ਆ ਜਾ ਵੀ ਤੇਰਾ ਬਣ ਗਿਆ ਕੋਈ ਮਤਲਬ ਨਹੀਂ। ਸਦਨਾ ਕਸਾਈ ਸੀ, ਬੱਕਰੇ ਵੱਢਦੇ ਸੀ, ਕੋਈ ਨਹੀਂ, ਤੂੰ ਰੱਬ ਦਾ ਨਾਮ ਜਪਣ ਲੱਗ ਗਿਆ, ਅੱਜ ਤੋਂ ਬਾਅਦ ਤੌਬਾ ਕਰਿਆ ਤੇ ਵਿੱਚ ਬਿਠਾ ਲਿਆ। ਪੰਦਰਾਂ ਭਗਤ ਇੱਕ ਐਗਜ਼ਾਮਪਲ ਦੇ ਤੌਰ ਤੇ ਉਹਨਾਂ ਦੀ ਮਹਾਨਤਾ ਬਣ ਗਈ, ਪ੍ਰੈਕਟੀਕਲ ਇੱਕ ਦਲੀਲਾਂ ਨੇ ਬਹੁਤ ਵੱਡੀ। ਕੋਈ ਕਿੱਦਾਂ ਦਾ ਕੰਮ, ਕੋਈ ਪੁਲਿਸ ਲਾਈਨ, ਕੋਈ ਕੁਛ। ਹੁਣ ਇਹ ਵੀ ਗੁਰਮੁਖ ਪਿਆਰੇ ਜੌਬ ਕਰਦੇ ਨੇ, ਜਿੱਥੇ ਮਰਜ਼ੀ ਰਹੋ। ਇਹ ਤਾਂ ਹਲ ਵਾਹੁਣ ਵਾਲਿਆਂ ਨੂੰ ਵੀ ਮਹਾਰਾਜ ਨੇ ਵਿੱਚ ਬਰਾਬਰ ਬਿਠਾਇਆ। ਕਿਉਂ ਕੀ ਗੱਲ, ਕਿਰਤ ਤਾਂ ਵੱਡੀ ਹੈ, ਪਰ ਤੁਸੀਂ ਉਹਦੇ ਨਾਲ ਜੁੜਦੇ ਕਿਸ ਤਰ੍ਹਾਂ? ਚਾਰ ਵੇਦ ਪੜ੍ਹੇ ਸੀ ਰਾਵਣ ਨੇ, ਵਿੱਚ ਨਹੀਂ ਬਿਠਾਇਆ, ਦਿਲ 'ਚ ਨਹੀਂ ਵਸਾਇਆ, ਜਿਹੜਾ ਇੱਕੋ ਹੀ ਮੰਤਰ ਜਪਦਾ ਸੀ, ਰਾਮ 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 ਰਾਮ। ਆਪਣੀ ਜ਼ਿੰਦਗੀ ਦਾ ਇੱਕ ਲਕਸ਼, ਆਪਣੀ ਜ਼ਿੰਦਗੀ ਦਾ ਇੱਕ ਏਮ ਸਮਝਣਾ ਵੀ ਸਾਡਾ ਏਮ ਕੀ ਹੈ। ਕੋਈ ਕਹਿੰਦਾ ਮੇਰੇ ਏਮ ਆ ਬਸ ਮੈਂ ਮਾਸਟਰ ਬਣਨਾ, ਕੋਈ ਕਹਿੰਦਾ ਮੈਂ ਵਕੀਲ ਬਣਨਾ, ਕੋਈ ਇਦਾਂ ਦਾ ਵੀ ਹੈ ਜਿਹੜਾ ਕਹਿੰਦਾ ਮੈਂ ਤਾਂ ਰੱਬ ਦਾ ਬਣਨਾ। ਬਸ ਇਹ ਚੀਜ਼ ਦਾ ਏਮ ਜਦੋਂ ਕੋਈ ਲਕਸ਼ ਬਣਾ ਲਵੇ, ਅਸੀਂ ਤਾਂ ਗੁਰੂ ਦੇ ਬਣਨਾ, ਭਾਵੇਂ ਅੰਮ੍ਰਿਤ ਵੇਲੇ ਜਾ ਕੇ ਬਣੀਏ, ਭਾਵੇਂ ਅੰਮ੍ਰਿਤ ਛਕ ਕੇ ਬਣੀਏ, ਭਾਵੇਂ ਗੁਰਦੁਆਰੇ ਦੇ ਝਾੜੂ ਮਾਰ ਕੇ ਬਣੀਏ, ਭਾਵੇਂ ਸੰਗਤਾਂ ਦੇ ਜੋੜੇ ਝਾੜ ਕੇ ਬਣੀਏ, ਭਾਵੇਂ ਜੂਠੇ ਭਾਂਡੇ ਮਾਂਜ ਕੇ ਬਣੀਏ। ਆ ਮੈਂ ਢੋਲਕੀਆਂ ਚਿਮਟੇ ਕਿਉਂ ਵਜਾਉਣਾ? ਮੈਂ ਆਪਾਂ ਕਹੀਏ ਅਸੀਂ ਤਾਂ ਗੁਰੂ ਦੇ ਬਣਨਾ ਹੈ ਬਸ। ਤੁਸੀਂ ਪ੍ਰਭਾਤ ਫੇਰੀਆਂ ਕੱਢਦੇ ਹੋ ਕਾਹਦੇ ਲਈ? ਅਸੀਂ ਗੁਰੂ ਦੇ ਬਣਨਾ। ਗੁਰੂ ਦੇ ਬਣਨ ਲਈ ਕਰਿਆ ਜਾਂਦਾ ਵੀ ਗੁਰੂ ਦੇ ਹਾਂ ਜੀ ਅਸੀਂ, ਜਿਹੜੇ ਰਾਤ ਨੂੰ ਜਾਗਦੇ ਹਾਂ, ਪਿਆਰ ਹੈ, ਇੱਕ ਇਜ਼ਹਾਰ ਕਰਦੇ ਹਾਂ ਅਸੀਂ ਗੁਰੂ ਦੇ ਬਣਨਾ। ਜਦ ਗੁਰੂ ਨਾਨਕ ਸਾਹਿਬ ਜੀ ਬਗਦਾਦ ਗਏ, ਸੁਣਿਓ ਥੋੜੀ ਜਿਹੀ ਕਥਾ ਮਹਾਰਾਜ ਦੇ ਜੀਵਨ ਚੋਂ। ਰੱਬ ਕੀ ਹੈ, ਰੱਬ ਨੂੰ ਸਮਝੋ, ਪਰਮੇਸ਼ਰ ਕੀ ਹੈ। ਬਾਬਾ ਜੀ ਬਗਦਾਦ ਗਏ, ਉੱਥੇ ਬਹਿਲੋਲ ਸ਼ਾਹ ਫਕੀਰ ਸੀ ਇੱਕ, ਇਬਾਦਤ ਬਹੁਤ ਕਰਦਾ ਸੀ, ਰੱਬ ਦੀ ਗੱਲ ਬਹੁਤ ਕਰਦਾ। ਜਦ ਗੁਰੂ ਨਾਨਕ ਨੇ ਕੀਤੀ ਤੇ ਉਹਨੇ ਸੋਚਿਆ ਮੈਂ ਵੇਖਾਂ ਤਾਂ ਸਹੀ ਕਿੱਥੋਂ ਦੀ ਸਟੱਡੀ ਇਹਨੇ ਕੀ, ਕਿਉਂਕਿ ਇੱਕ ਇੱਕੋ ਇੱਕ ਬਾਬਾ ਨਾਨਕ ਹੈ ਜਿਹਨੇ ਐਡੀ ਖੋਜ ਕੀਤੀ ਹੈ, ਜਿਹਤੇ ਅੱਜ ਰਿਸਰਚ ਵੀ ਸਾਇੰਸ ਚੱਲਦੀ ਹੈ ਨਾ ਜੀ ਅੱਜ। ਤਾਂ ਬਾਬੇ ਨਾਨਕ ਆ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਨੇ ਆਪਣੇ ਕੋਲ ਰੱਖਿਆ ਸਾਇੰਟਿਸਟਾਂ ਨੇ। ਜਿਵੇਂ ਜਿਵੇਂ ਬਾਬਾ ਨਾਨਕ ਦੀ ਬਾਣੀ ਬੋਲਦੀ ਆ, ਉਵੇਂ ਉਵੇਂ ਪਤਾਲ 'ਚ ਜਾਂਦੇ ਨੇ, ਆਕਾਸ਼ ਵਿੱਚ ਜਾਂਦੇ। ਚੰਦਰਮਾ ਦਾ ਕਿਸੇ ਨੂੰ ਕੁਛ ਨਹੀਂ ਸੀ ਪਤਾ ਕੀ ਗੱਲ ਹੈ, ਇਹ ਤਾਂ ਚੰਦਰਮਾ ਬਾਰੇ ਦੱਸੀ ਬਾਬੇ ਨਾਨਕ ਨੇ। ਤੁਸੀਂ ਮੁਸਲਮਾਨ ਮਹੱਤ ਵਿੱਚ ਕੁਰਾਨ ਮਜੀਦ ਤੇ ਰਜ਼ੀ ਦੋ ਗ੍ਰੰਥ ਨੇ ਮੁਸਲਮਾਨ ਮਤ ਦੇ, ਦੋਨਾਂ ਨੂੰ ਪੜ੍ਹੋ। ਉਹਨਾਂ ਵਿੱਚ ਲਿਖਿਆ ਕਿ ਇਹ ਸੱਤ ਪਤਾਲ, ਮੁਹੰਮਦ ਸਾਹਿਬ ਨੇ ਸੱਤ ਪਤਾਲ ਲਿਖਿਆ ਵਾ। ਤੇ ਬਾਬਾ ਨਾਨਕ ਜਦੋਂ ਆਏ ਉਹ ਕਹਿੰਦੇ ਨਹੀਂ ਸੱਤ ਨਹੀਂ, ਠੀਕ ਹੈ ਮੁਹੰਮਦ ਸਾਹਿਬ ਦੀ ਕਮਾਈ ਆ, ਉਹਨਾਂ ਨੇ ਸੱਤ ਤੱਕ ਉਹਨਾਂ ਦੀ ਸੋਚ ਚਲੇ ਗਈ, ਉਹਨਾਂ ਦਾ ਧਿਆਨ ਚਲੇ ਗਿਆ, ਪਰ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਪਾਲ ਤੱਕੇ ਵੇਦ ਕਹਿੰਦੇ। ਕਹਿੰਦੇ ਲੱਖਾਂ ਹੀ ਪਤਾਲ ਨੇ ਜੀ, ਲੱਖਾਂ ਹੀ ਆਕਾਸ਼ ਨੇ। ਜਦ ਬਾਬੇ ਨੇ ਸੱਤ ਦੀ ਗੱਲ ਨਹੀਂ ਕੀਤੀ, ਲੱਖਾਂ ਦੀ ਕਰ ਦਿੱਤੀ। ਜੇ ਕੋਈ ਬੰਦਾ ਹੁਣ ਤੁਹਾਡੇ ਕੋਲ ਕਹੇ ਵੀ ਲੱਖਾਂ ਦੀ ਮੇਰੇ ਕੋਲ ਜਾਇਦਾਦ ਆ ਤੇ ਆਪਾਂ ਖੜ ਕੇ ਚੌਂਕ 'ਚ ਕਹੀ ਜਾਵੇ ਤੇ ਅਗਲਾ ਰੋਜ਼ ਹੀ ਕਹੀ ਜਾਈਏ, ਅਗਲਾ ਕਹਿੰਦਾ ਦਿਖਾ ਤਾਂ ਸਹੀ ਇੱਕ ਦਿਨ ਆਪਣਾ ਮਕਾਨ ਹੈ ਵੀ ਹੈ। ਤੇ ਗੱਲ ਕਹਿਣ ਤੇ ਕਰਨੀ ਵਿੱਚ ਬੜਾ ਫਰਕ ਹੈ।
ਗੱਲ ਉਹ ਕਹੋ ਜੋ ਸਾਡੇ ਪੱਲੇ ਵਿੱਚ ਹੈ। ਜੇ ਜੋ ਸਾਡੇ ਪੱਲੇ ਵਿੱਚ ਹੀ ਨਹੀਂ, ਉਹ ਗੱਲ ਬਾਜ਼ਾਰ ਵਿੱਚ ਖੜ ਕੇ ਕਹੀਏ, ਉਹ ਫਿਰ ਗਲਤ ਹੋ ਜਾਂਦੀ ਹੈ। ਉਹਦੇ ਨਾਲ ਸਾਡੀ ਲਾਈਫ ਦੇ ਉੱਤੇ, ਸਾਡੇ ਆਪਣੇ ਆਪ ਤੇ ਵੀ ਪ੍ਰਭਾਵ ਵਧੀਆ ਨਹੀਂ ਪੈਣਾ। ਜੋ ਸਾਡੇ ਪੱਲੇ 'ਚ ਆ ਨਾ, ਗੱਲ ਉਹ ਕਰੀਏ। ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ। ਰੱਬ ਰੱਬ ਕਿਹਨਾਂ ਦੇ ਚੋਲੇ ਰੱਤੇ ਪਏ? ਰਾਮ ਰਾਮ ਕਹਿੰਦੇ, ਵਾਹਿਗੁਰੂ ਵਾਹਿਗੁਰੂ ਕਹਿੰਦੇ, ਰੱਬ ਉਹਨਾਂ ਦੇ ਕੋਲ ਆ ਜਿਨ੍ਹਾਂ ਦੇ ਚੋਲੇ। ਚੋਲਾ ਕੀ ਆ? ਸਰੀਰ। ਇਹ ਸਰੀਰ ਚੋਲਾ ਹੈ। ਜਿਨ੍ਹਾਂ ਦਾ ਇੱਕ ਮਨ ਤਨ, ਜਿਨ੍ਹਾਂ ਦਾ ਇਹੋ ਤਨ ਮਾਇਆ ਪਾਹਿਆ। ਕਿਸੇ ਨੇ ਤਾਂ ਇਸ ਤਨ ਨੂੰ ਮਾਇਆ ਦੀ ਪਾਹ ਲਾਤੀ, ਕਿਸੇ ਨੇ ਤਾਂ ਅੰਮ੍ਰਿਤ ਵੇਲੇ ਦੀ ਪਾਹ ਲਾਈ ਪਈ, ਜਪਜੀ ਸਾਹਿਬ ਦੀ, ਚੌਪਈ ਸਾਹਿਬ ਦੀ ਜਾਂ ਗੁਰੂ ਦੇ ਝਾੜੂ ਦੀ, ਭਾਂਡਿਆਂ ਦੀ, ਇਦਾਂ ਦੇ ਸਿਸਟਮ ਦੀ ਲਾਤੀ ਨਾ, ਕਹਿੰਦੇ ਪਰਮੇਸ਼ਰ ਉਹਨਾਂ ਦੇ ਕੋਲ ਆ। ਪਹਿਲਾਂ ਵੀ ਮੈਂ ਆਉਣ ਤੋਂ ਪਹਿਲਾਂ ਇੱਕ ਗੁਰਮੁਖ ਪਿਆਰੇ ਵਿਚਾਰਾਂ ਕਰਦੇ ਸੀਗੇ ਤੇ ਭਾਈ ਕਨਈਆ ਜੀ ਹੋਏ ਨੇ, ਕਿਹੜਾ ਅੰਮ੍ਰਿਤ ਛਕਿਆ ਸੀ ਉਹਨਾਂ ਨੇ? ਭਾਈ ਕਨਈਆ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੋਇਆ, ਕਿਹੜਾ ਅੰਮ੍ਰਿਤ? ਪਰ ਅੰਮ੍ਰਿਤ ਤੋਂ ਬਿਨਾਂ ਹੀ ਬ੍ਰਹਮ ਗਿਆਨੀ ਬਣ ਗਏ। ਅੰਮ੍ਰਿਤ ਛਕਣਾ ਸਿੱਖਾਂ ਲਈ ਬਹੁਤ ਵੱਡੀ ਗੱਲ ਹੈ, ਜ਼ਰੂਰੀ ਗੱਲ ਹੈ। ਪਰ ਜਦੋਂ ਮਨ ਸਮਝਾਉਣ ਦੀ ਗੱਲ ਹੋ ਜਾਵੇ, ਜਦੋਂ ਆਸਥਾ ਦੀ ਗੱਲ ਹੋ ਜਾਵੇ, ਬਹੁਤ ਮਰਜ਼ਾਦਾ ਤੋਂ ਉੱਪਰ ਉੱਠਣਾ ਪੈ ਜਾਂਦਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਆਏ, ਉਹਨਾਂ ਨੇ ਪਤਾਲ ਲੱਖਾਂ ਦੀ ਗੱਲ ਕੀਤੀ ਤੇ ਲੋਕਾਂ ਨੇ ਦਲੀਲ ਮੰਗੀ। ਫਕੀਰ ਕਹਿਣ ਲੱਗੇ, ਆਓ ਜੀ, ਬੁਲਾਓ ਉਹਨਾਂ ਨੂੰ। ਬੜਾ ਵੱਡਾ ਦਰਬਾਰ ਸੀ ਪੀਰ ਦਾ, ਉਹ ਤਖਤ ਤੇ ਬੈਠਾ ਸੀ। ਜਦ ਮੁਰੀਦਾਂ ਨੇ ਮੁਰੀਦਾਂ ਨੇ ਚੇਲਿਆਂ ਨੇ ਬਾਬੇ ਨੂੰ ਬੁਲਾਇਆ, ਬਿਠਾਇਆ। ਸਤਿਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਮਰਦਾਨਾ ਜੀ ਨਾਲ ਸੀ, ਮਹਾਰਾਜ ਸੱਚੇ ਪਾਤਸ਼ਾਹ ਦਰਬਾਰ ਦੇ ਵਿੱਚ ਲਿਆਂਦਾ ਗਿਆ। ਹੁਣ ਕੀ ਕਹਿੰਦੇ, ਇੱਥੇ ਵੀ ਰਬਾਬ ਛੇੜ ਤੇ ਬਾਣੀ ਭਰੀ ਸਭਾ ਦੇ ਵਿੱਚ। ਮੁਸਲਮਾਨ ਮਤ ਦੇ ਵਿੱਚ ਰਾਗ ਗਾਉਣਾ ਕੁਫਰ ਹੈ, ਅੱਲਾ ਦੇ ਵਿਰੋਧ ਵਿੱਚ ਹੈ, ਨਹੀਂ ਗਾ ਸਕਦੇ। ਤੁਸੀਂ ਮੱਕੇ ਦੇ ਵਿੱਚ ਹੱਜ ਕਰ ਸਕਦੇ ਨੇ, ਵੀਰ ਜਾਂਦੇ ਨੇ, ਔਰਤ ਨਹੀਂ ਜਾਂਦੀ। ਅਸੀਂ ਕਿੱਡੀ ਵੱਡੀ ਸਾਡੇ ਤੇ ਕਿਰਪਾ ਕਿ ਅਸੀਂ ਇੱਥੇ ਬੀਬੀਆਂ ਵੀ ਬੈਠੀਆਂ ਬਰਾਬਰ। ਅਸੀਂ ਬਾਬੇ ਨਾਨਕ ਦਾ ਦੇਣ ਨਹੀਂ ਦੇ ਸਕਦੇ। ਜੇ ਕਿਤੇ ਮੁਸਲਮਾਨ ਮੱਤ ਚ ਹੁੰਦੇ, ਤੁਸੀਂ ਤਰਸ ਜਾਂਦੇ ਅੱਲਾ ਨੂੰ ਮਿਲਣ ਨੂੰ। ਇਹ ਤਾਂ ਬਾਬਾ ਨਾਨਕਾ ਜੀ ਨੇ ਕਹਿ ਦਿੱਤਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ। ਉਹ ਸਿੱਖ ਮੱਤ ਵਿੱਚ ਪੈਦਾ ਹੋਣ ਵਾਲਿਓ, ਕਰੋੜਾਂ ਵਾਰੀ ਸ਼ੁਕਰਾਨਾ ਕਰੋ ਬਾਬੇ ਨਾਨਕ ਦਾ, ਜਿਹਨੇ ਇੱਕ ਔਰਤ ਇਸਤਰੀ ਦਾ ਮਾਣ ਸਤਿਕਾਰ ਵਧਾਇਆ। ਇਹ ਗੁਰਬਾਣੀ ਨੇ ਹੀ ਦੱਸਿਆ ਹੈ ਆ, ਬਰਾਬਰ ਵੀਰਾਂ ਦੇ ਭਾਈਆਂ ਦੇ, ਕਿਸੇ ਸ਼ਾਸਤਰ ਨੇ ਨਹੀਂ। ਤੁਸੀਂ ਤੁਲਸੀਦਾਸ ਰਮਾਇਣ ਦਾ ਕਰਤਾ ਪੜ੍ਹੇ ਉਹਦੀ ਹਿਸਟਰੀ ਨੂੰ, ਤੇ ਉਹ ਕੀ ਕਹਿੰਦੇ ਨੇ? ਢੋਰ ਗਵਾਰ ਸ਼ੂਦਰ ਪਸ਼ੂ ਨਾਰੀ। ਢੋਰ ਕਿਹਾ, ਪਸ਼ੂ ਕਿਹਾ, ਨਾਰੀ ਨੂੰ ਕੀ ਕਿਹਾ? ਢੋਰ ਹੈ, ਪਸ਼ੂ ਹੈ। ਤੇ ਬਾਬੇ ਨੇ ਕੀ ਕਿਹਾ? ਔਰਤ ਦਾ ਮਾਣ ਕੀਤਾ। ਕਹਿੰਦੇ ਨਹੀਂ, ਸੋ ਕਿਉ ਮੰਦਾ ਆਖੀਏ ਜਿਤ ਜੰਮੇ। ਤੁਲਸੀਦਾਸ ਰਮਾਇਣ ਦਾ ਕਰਤਾ ਹੋਇਆ, ਕਦੇ ਹਿਸਟਰੀ ਨੂੰ ਪੜ੍ਹਿਓ, ਇੱਕ ਬਾਬਾ ਨਾਨਕਾ ਜੀ ਦਾ ਕੋਈ ਵੀ ਧਰਮ ਦੇਣ ਨਹੀਂ ਦੇ ਸਕਦਾ। ਆ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਕਿਵੇਂ ਕਿਤੇ ਹੈ? ਬਾਬੇ ਨਾਨਕ ਦੀ ਸੋਚ ਵੇਖੋ, ਧਰਮ ਨਹੀਂ ਦੇਖਿਆ, ਆਪਣੀ ਜਿੰਦ ਕੁਰਬਾਨ ਕਰਨ ਤੇ ਆ ਜਾਂਦੇ ਨੇ ਜਦੋਂ ਆਉਂਦੇ ਨੇ। ਧੰਨ ਗੁਰੂ ਨਾਨਕ ਸਾਹਿਬ ਜੀ ਸਾਹਮਣੇ ਪੇਸ਼ ਹੋਏ ਤੇ ਬਹਿਲੋਲ ਸ਼ਾਹ ਜੀ ਕਹਿੰਦੇ, ਤੂੰ ਰੱਬ ਦੀ ਗੱਲ ਕਰਦਾ ਬਾਬਾ, ਬਾਬਾ ਨਾਨਕ ਜੀ ਕਹਿੰਦੇ ਮੈਂ ਨਹੀਂ ਕਰਦਾ। ਕਹਿੰਦੇ ਕੌਣ ਕਰਦਾ? ਜੈਸੀ ਮੈਂ ਆਵੇ, ਬੋਲੋ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ। ਅਸੀਂ ਤਾਂ ਗਿਆਨ ਉਹ ਰੱਬ ਦੀ ਗੱਲ ਜਿਵੇਂ ਰੱਬ ਕਰਾਉਂਦਾ ਉਵੇਂ, ਮੈਂ ਕੌਣ ਗੱਲ ਕਰਨ ਵਾਲਾ? ਇਹ ਤਾਂ ਜਿਵੇਂ ਉਹ ਬੁਲਾਉਂਦਾ ਉਵੇਂ ਅਸੀਂ ਬੋਲਦੇ ਆਂ, ਅਸੀਂ ਨਹੀਂ ਗੱਲ ਕਰਦੇ। ਕਹਿੰਦੇ ਰੱਬ ਦੇਖਿਆ? ਸਤਿਗੁਰ ਕਹਿੰਦੇ ਰੱਬ ਦੇਖ। ਪੁੱਛਿਆ ਬਾਬੇ ਨਾਨਕ ਨੂੰ ਪੀਰ, ਕਹਿੰਦੇ ਰੱਬ ਵੇਖਿਆ ਤੁਸੀਂ? ਕਹਿੰਦੇ ਹਾਂ ਵੇਖ ਰਹੇ ਹਾਂ, ਰੋਜ਼ ਹੀ ਵੇਖ ਰਹੇ। ਕਿੱਥੇ ਆ ਰੱਬ, ਕੀ ਕਰਦਾ? ਜੇ ਰੱਬ ਹੈ ਤਾਂ ਦਿਸਦਾ ਕਿਉਂ ਨਹੀਂ? ਸਵਾਲ ਕੀਤੇ ਸੀ ਉਹਨੇ ਤਿੰਨ। ਰੱਬ ਹੈ ਨੰਬਰ ਵਨ, ਨਾ ਰੱਬ ਹੈ? ਕਹਿੰਦਾ ਹੈ। ਦਿਸਦਾ ਕਿਉਂ ਨਹੀਂ? ਕਹਿੰਦੇ ਦਿਸਦਾ, ਉਹਦੇ ਲਈ ਜੁਗਤੀ ਲਾਉਣੀ ਪੈਂਦੀ ਹੈ। ਕਹਿੰਦੇ ਇਦਾਂ ਕਰ, ਆਪਣੇ ਮੁਰੀਦਾਂ ਨੂੰ ਕਹਿ ਕੇ ਨਾ ਕਿ ਖਾਲੀ ਭਾਂਡੇ ਵਿੱਚ ਦੁੱਧ ਲੈ ਕੇ ਆ। ਦੇਖੋ ਬਾਬੇ ਨਾਨਕ ਨੇ ਕਿਵੇਂ ਉਹਨਾਂ ਨੂੰ ਸਮਝਾਉਣਾ ਕੀਤਾ। ਇੱਕ ਬਰਤਨ ਵਿੱਚ ਦੁੱਧ ਲੈ ਕੇ ਆਉਂਦਾ, ਕਹਿੰਦਾ ਆ ਜਾ ਫਕੀਰਾ ਕੋਲ ਬਹਿ ਜਾ, ਬੜੀ ਤੇਰੀ ਮਹਾਨਤਾ ਦੁਨੀਆ ਮੱਥੇ ਟੇਕਦੀ ਆ, ਆ ਜਾ ਤੈਨੂੰ ਰੱਬ ਵਿਖਾਈਏ। ਜਦ ਦੁੱਧ ਲੈ ਕੇ ਆਂਦਾ ਨਾ, ਸਤਿਗੁਰ ਕਹਿੰਦੇ ਆ ਦੱਸ ਆਹ ਭਾਂਡੇ 'ਚ ਕੀ ਆ? ਕਹਿੰਦੇ ਜੀ ਦੁੱਧ। ਦੱਸ ਇਹਦੇ 'ਚ ਮੱਖਣ ਹੈ? ਕਹਿੰਦੇ ਜੀ ਹੈ। ਇਹਦੇ ਵਿੱਚ ਘਿਓ ਹੈ? ਕਹਿੰਦੇ ਜੀ ਹੈ। ਕਹਿੰਦੇ ਦਿਸਦਾ ਤਾਂ ਹੈ ਨਹੀਂ। ਤੂੰ ਕਹਿਣਾ ਮੱਖਣ ਹੈ, ਘਿਓ ਹੈ, ਤੇ ਇਹਦੇ ਵਿੱਚ ਮੈਂ ਕਹਿਣਾ ਤੇਰੇ ਸਾਹਮਣੇ ਦੁੱਧ ਪਿਆ, ਤੂੰ ਕਹਿਣਾ ਘਿਓ ਆ, ਦਿਸਦਾ ਕਿਉਂ? ਫਕੀਰ ਬੋਲਦਾ, ਜਵਾਬ ਕੌਣ ਦਿੰਦਾ? ਫਕੀਰ। ਬਾਬੇ ਨੇ ਆਪ ਨਹੀਂ ਜਵਾਬ ਦਿੱਤਾ, ਸਵਾਲ ਕਰਨ ਵਾਲੇ ਤੋਂ ਹੀ ਜਵਾਬ ਲਿਆ। ਕਹਿੰਦਾ ਜੇ ਦੁੱਧ ਵਿੱਚ ਮੱਖਣ ਘਿਓ ਆ ਦਿਸਦਾ ਨਹੀਂ। ਕਹਿੰਦੇ ਜੀ ਦ- ਇਹਦੇ ਲਈ ਦਹੀਂ ਲਾਉਣਾ ਪਊ, ਜਾਗ ਲਾਉਣਾ ਪਊ, ਫਿਰ ਇਹ ਜੰਮੇਗਾ ਤੇ ਫਿਰ ਇਹਦੇ ਚੋਂ ਮੱਖਣ ਪੈਦਾ ਹੋਊ, ਫਿਰ ਮੱਖਣ ਨੂੰ ਗਰਮ ਕਰਾਂਗੇ ਘਿਓ ਬਣੂ। ਕਹਿੰਦੇ ਇਦਾਂ ਹੀ ਆ, ਸਗਲ ਬਨਸਪਤ ਮਹਿ ਬਸੰਤਰ ਸਗਲ ਦੂਧ ਮੈਂ ਕੀਆ, ਊਚ ਨੀਚ ਮੈਂ ਜੋਤ ਜੋਤ ਸਮਾਣੀ ਘਟ ਘਟ ਮਾਧੋ। ਮਹਾਰਾਜ ਉਸ ਮਹਾਰਾਜ ਨੇ ਸਵਾਲ ਅੱਜ ਵੀ ਗੁਰਬਾਣੀ ਦੱਸਦੀ ਹੈ, ਅੱਜ ਵੀ ਕਹਿੰਦੇ ਸਾਰਿਆਂ ਦੇ ਵਿੱਚ ਸਭੇ ਘਟ ਰਾਮ ਬੋਲੇ ਰਾਮ ਬਿਨਾ ਕੋ ਬੋਲੇ ਰੇ। ਮਹਾਰਾਜ ਕਹਿੰਦੇ ਸਭ ਦੇ ਵਿੱਚ ਹੀ ਰੱਬ ਹੈ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਕਹਿੰਦੇ ਨਹੀਂ ਫਕੀਰ ਜੀ, ਰੱਬ ਬੰਦਿਆਂ 'ਚ ਵੀ ਹੈ, ਚੀਂਟੀ ਤੇ ਕੁੰਚਰ ਅਸਥੂਲਾ, ਬੜੀਆਂ ਦਲੀਲਾਂ ਨੇ ਗੁਰਬਾਣੀ ਦੇ ਵਿੱਚ। ਕਹਿੰਦੇ ਚਲੋ ਮੈਂ ਮੰਨ ਲਿਆ ਵੀ ਇਹ ਗੱਲ ਤੁਹਾਡੀ ਠੀਕ ਹੈ, ਕਰਦਾ ਕੀ ਹੈ ਉਹ ਵੀ ਮੈਨੂੰ ਦੱਸੋ, ਰੱਬ ਕਰਦਾ ਕੀ ਹੈ? ਕਹਿੰਦਾ ਵੀ ਤੂੰ ਤਾਂ ਉੱਚੀ ਜਗ੍ਹਾ ਤੇ ਬੈਠਾ, ਮੈਨੂੰ ਨੀਵੀਂ ਜਗ੍ਹਾ ਖੜਾਇਆ, ਮੈਨੂੰ ਮਾੜਾ ਜਿਹਾ ਸਵਾਲ ਕਰਨ ਵਾਲਾ ਤੇ ਮੈਨੂੰ ਉੱਪਰ ਬਿਠਾਤਾ ਸੀ। ਪੀਰ ਕਹਿੰਦਾ ਕੋਈ ਗੱਲ ਨਹੀਂ, ਕੋਈ ਸਵਾਲ ਜਵਾਬ ਕਿਵੇਂ ਦਿੱਤਾ? ਆਪ ਬਾਬਾ ਨਾਨਕ ਜੀ ਉਹਦੇ ਤਖਤ ਤੇ ਬਹਿ ਗਏ ਤੇ ਫਕੀਰ ਨੂੰ ਥੱਲੇ ਖੜਾ ਦਿੱਤਾ। ਕਹਿੰਦਾ ਕਰਦਾ ਪਤਾ ਕੀ ਆਈ ਆ, ਥੱਲੇ ਵਾਲਿਆਂ ਨੂੰ ਉੱਪਰ ਬਿਠਾਉਂਦਾ ਤੇ ਉੱਪਰ ਵਾਲਿਆਂ ਨੂੰ ਹਾਂ ਥੱਲੇ, ਨੀਚੋਂ ਊਚ ਕਰੇ ਮੇਰਾ ਬਾ ਕੰਮ ਕਰਦਾ ਏ, ਊਚ ਕਰੇ ਮੇਰਾ ਗੋਬਿੰਦ ਨੀਚੋਂ ਊਚ ਕਰੇ, ਊਚ ਕਰੇ ਮੇਰਾ ਗੋਬਿੰਦ ਨੀਚੋਂ ਊਚ ਕਰੇ।
ਊਚ ਕਰੇ ਊਚ ਕਰੇ ਮੇਰਾ ਪਿਆਰਾ, ਨੀਚੋਂ ਊਚ ਕਰੇ, ਊਚ ਕਰੇ ਮੇਰਾ ਪਿਆਰਾ, ਨੀਚੋਂ ਊਚ ਕਰੇ, ਊਚ ਕਰੇ ਮੇਰਾ,
ਪਿਆਰਾ।
ਨੀਚੋਂ ਊਚ ਕਰੇ ਮੇਰਾ ਪਿਆਰਾ। ਉਹ ਗੁਰੂ ਨਾਨਕ ਸਾਹਿਬ ਇਦਾਂ ਦੇ ਗੁਰੂ ਸਨ, ਇਦਾਂ ਦੀ ਉਹਨਾਂ ਦੀ ਕਮਾਈ ਸੀ। ਅੱਜ ਤੁਸੀਂ ਕਿਸੇ ਮੰਦਿਰ ਵਿੱਚ ਜਾਓ, ਵੇਖਿਓ ਮਾੜਾ ਜਿਹਾ ਪ੍ਰੈਕਟ ਕਿਤੇ ਕਰਕੇ, ਤੁਹਾਨੂੰ ਮੰਦਿਰ ਦੇ ਵਿੱਚ ਰਾਮ ਦੀ ਤਸਵੀਰ ਮਿਲੂਗੀ, ਕ੍ਰਿਸ਼ਨ ਦੀ, ਤੁਹਾਨੂੰ ਕਿਸੇ ਪੀਰ ਦੀ ਨਹੀਂ ਮਿਲੂਗੀ, ਨਹੀਂ ਮਿਲੂ। ਐਗਜ਼ਾਮਪਲ ਤੁਹਾਨੂੰ ਦੇਣ ਲੱਗਿਆ, ਸ਼ਖਸੀਅਤ ਦੱਸਣ ਲੱਗਿਆ ਕਿੱਡੀ ਵੱਡੀ ਸੀ ਬਾਬਾ ਨਾਨਕ। ਤੁਸੀਂ ਕਿਸੇ ਮਸਜਿਦ ਵਿੱਚ ਜਾਓ, ਉੱਥੇ ਮੁਹੰਮਦ ਸਾਹਿਬ ਜਾਂ ਹੋਰ ਕਿਸੇ ਪੀਰ ਫਕੀਰਾਂ ਦੀਆਂ ਫੋਟੋਆਂ ਮਿਲਣਗੀਆਂ, ਰਾਮ ਦੀ ਫੋਟੋ ਨਹੀਂ। ਇੱਕੋ ਇੱਕ ਬਾਬਾ ਨਾਨਕ ਆ ਜਿਹਦੀਆਂ ਮੰਦਰਾਂ 'ਚ ਵੀ ਤਸਵੀਰਾਂ ਲੱਗੀਆਂ ਹੋਈਆਂ। ਜਾਓ ਮੱਕਾ ਸ਼ਰੀਫ, ਅੱਜ ਵੀ ਮੱਕਾ ਸ਼ਰੀਫ ਦੇ ਵਿੱਚ ਬਾਬੇ ਨਾਨਕ ਦੀਆਂ ਖੜਾਵਾਂ ਪਈਆਂ ਨੇ। ਜਦੋਂ ਬਾਬਾ ਉੱਥੇ ਗਏ ਨਾ, ਜਦੋਂ ਤੁਰਨ ਲੱਗੇ ਕਾਜੀ ਕਹਿੰਦੇ ਰੱਬ ਦਾ ਵਾਸਤਾ, ਉਹ ਮੱਤ ਦੇ ਕੇ ਚੱਲੇ ਆ, ਸਿਖਾ ਕੇ ਚੱਲੇ ਆ, ਜਗਾ ਕੇ ਚੱਲੇ ਆ, ਤੂੰ ਸਾਡੇ ਕੋਲੇ ਰਹਿ। ਹਾਂ ਬਾਬਾ ਜੀ ਕਹਿੰਦੇ ਮੈਂ ਤਾਂ ਬਹੁਤ ਕੰਮ ਕਰਨੇ ਨੇ। ਕਹਿੰਦਾ ਜੇ ਤੂੰ ਚੱਲਿਆ ਸਾਨੂੰ ਕੁਛ ਦੇ ਜਾ। ਕਹਿੰਦੇ ਦੇਣ ਨੂੰ ਕੀ ਸੀ, ਉਪਦੇਸ਼ ਆ ਮੇਰੇ ਕੋਲ ਤਾਂ ਤੁਹਾਨੂੰ ਦੇਣ ਨੂੰ। ਕਹਿੰਦੇ ਉਪਦੇਸ਼ ਤਾਂ ਅਸੀਂ ਲੈ ਲਿਆ ਤੇਰਾ, ਪਰ ਕੋਈ ਨਿਸ਼ਾਨੀ ਪਤਾ ਲੱਗੇ ਦੁਨੀਆ ਤੇ ਆਉਣ ਵਾਲੇ ਸਮੇਂ ਵਿੱਚ ਕਿ ਨਾਨਕ ਨਿਰੰਕਾਰੀ ਮੱਕੇ ਸ਼ਰੀਫ ਆਇਆ ਸੀ, ਸਾਨੂੰ ਕੋਈ ਨਿਸ਼ਾਨੀ। ਜੋੜੇ ਕਾਜੀਆਂ ਨੇ ਨਾ ਜੋੜੇ ਬਾਬੇ ਦੇ ਖਲਾ ਕੇ ਆਪਣੇ ਕੋਲ ਰੱਖ ਲਏ ਸੀ। ਅੱਜ ਵੀ ਖੜਾਵਾਂ ਮੱਕੇ ਵਿੱਚ ਪਈਆਂ ਬਾਬੇ ਨਾਨਕ ਦੀਆਂ। ਗੁਰੂ ਵੇਖੋ ਕਿਦਾਂ ਦਾ ਸੀ ਬਾਬਾ ਸਾਡਾ, ਖੜਾਵਾਂ ਲੋਕਾਂ ਪੈਰਾਂ ਚੋਂ ਖਲਾਈਆਂ। ਮੁਸਲਮਾਨਾਂ ਲਈ ਚੰਗੇ ਪੀਰ ਬਣੇ, ਹਿੰਦੂਆਂ ਲਈ ਚੰਗੇ ਗੁਰੂ ਬਣੇ, ਸਿੱਖਾਂ ਲਈ ਵੀ ਚੰਗੇ ਗੁਰੂ ਬਣੇ। ਆਪਣੀ ਜ਼ਿੰਦਗੀ ਸਾਡੀ ਇਦਾਂ ਦੀ, ਬੱਚਿਆਂ ਲਈ, ਆਪਣੇ ਬੱਚਿਆਂ ਲਈ ਚੰਗੇ ਪਿਤਾ ਵੀ ਬਣੇ ਬਾਬਾ ਸ਼੍ਰੀ ਚੰਦ ਜੀ, ਲਖਮੀ ਚੰਦ ਜੀ, ਉਹਨਾਂ ਲਈ ਚੰਗੇ ਪਿਤਾ ਵੀ ਬਣੇ, ਭੈਣ ਲਈ ਚੰਗੇ ਭਰਾ ਬਣੇ। ਜਦੋਂ ਬੇਬੇ ਨਾਨਕੀ ਯਾਦ ਕਰਦੀ ਸੀ, ਸਾਰੀ ਦੁਨੀਆ ਕਹਿੰਦੀ ਸੀ ਸੁਲਤਾਨਪੁਰ ਲੋਧੀ, ਲੋਕੀ ਕਹਿੰਦੇ ਸੀ ਵੇਈ ਨਦੀ ਚਲੇ ਗਿਆ, ਇਹ ਡੁੱਬ ਗਿਆ, ਇਹ ਨਹੀਂ ਆਉਂਦਾ ਹੁਣ ਮੁੜ ਕੇ। ਕੇਵਲ ਸੁਲਤਾਨਪੁਰ ਲੋਧੀ ਵਿੱਚ ਇੱਕ ਸੀ ਜਿਹਨੇ ਇਹ ਕਿਹਾ ਸੀ ਉਹ ਡੁੱਬਿਆ ਨਹੀਂ, ਉਹ ਤਾਂ ਡੁੱਬਿਆਂ ਨੂੰ ਤਾਰਨਾ। ਸਾਡਾ ਤਾਂ ਦੋ ਚਾਰ ਦਿਨ ਕਿਤੇ ਅਰਦਾਸ ਪੂਰੀ ਨਾ ਹੋਵੇ, ਕਿਸੇ ਦਾ ਵਿਆਹ ਹੋਵੇ, ਉਹਦੇ ਧੀ ਪੁੱਤ ਨਾ ਹੋਵੇ, ਅਗਲਾ ਇੱਧਰ ਉੱਧਰ ਗੇੜੇ ਮਾਰਨ ਲੱਗ ਜਾਂਦੇ ਆ, ਨਾਲੇ ਮੰਦਰ ਜਾਈ ਜਾਂਦੇ ਆ, ਨਾਲੇ ਹੋਰ ਪਾਸੇ ਜਾਈ ਜਾਂਦੇ ਆ, ਨਾਲੇ ਅਸੀਂ ਗੁਰੂ ਵਾਲੇ ਗੁਰੂ ਵਾਲੇ ਪਾਸੇ ਸਾਡਾ ਅਸੀਂ ਜਾਂਦੇ ਜ਼ਰੂਰ ਆ, ਇੱਕ ਫਾਰਮੈਲਿਟੀ, ਇੱਕ ਦਿਖਾਵਾ, ਮਨ ਸਮਝਾਉਣ ਕਰਕੇ। ਅਸਲੀ ਮਨ ਥੋੜ੍ਹਾ ਟਿਕਿਆ। ਸਾਲ ਕਿੱਧਰ ਜਾ ਕੇ ਦੇਖ ਲਈ, ਸਾਲ ਕੁਦਰ ਨਹੀਂ, ਜਿੱਥੇ ਬਹਿ ਗਏ ਬਹਿ ਗਏ ਬਸ, ਜਿਹਦੇ ਹੋ ਗਏ। ਫਰੀਦਾ ਬਾਰ ਪਰਾਏ ਵੈਸਣ ਸਾਈਂ ਮੁਝੇ ਨਾ ਦੇ, ਜੇ ਤੂੰ ਇਵੇਂ ਰੱਖਸੀ ਤਾਂ ਜੀਓ ਸਰੀਰ ਹੋਵੇ। ਹੁਣ ਤੁਸੀਂ ਪ੍ਰਭਾਤ ਫੇਰੀਆਂ ਕੱਢਦੇ ਹੋ, ਇਹ ਪ੍ਰਭਾਤ ਫੇਰੀਆਂ ਤੁਹਾਡਾ ਸਾਲ, ਇਹ ਪੰਜ ਦਸ ਦਿਨ ਦਾ ਚੈਪਟਰ ਨਾ ਹੋਵੇ, ਇਹ ਸਦਾ ਲਈ ਸਾਡਾ ਅੰਮ੍ਰਿਤ ਵੇਲੇ ਬੈਠ ਕੇ ਚੀਜ਼ ਨੂੰ ਜੁੜ ਜੋ। ਇਹ ਨਹੀਂ ਵੀ ਦਾ ਹੁਣ ਪਟਾਕੇ ਚਲਾਉਂਦੇ ਨੇ ਗੁਰਮੁਖ ਪਿਆਰੇ, ਕਿੱਦਾਂ ਦੀ ਆਪੋ ਆਪਣੀ ਸੋਚ ਹੈ, ਠੀਕ ਹੈ, ਖੁਸ਼ੀ ਹੈ, ਪਰ ਖੁਸ਼ੀ ਦਾ ਇਜ਼ਹਾਰ ਦੋ ਚਾਰ ਦਿਨ ਦਾ ਨਾ ਹੋਵੇ। ਅਸੀਂ ਤੁਰੀਏ ਤੇ ਸਾਡੀ ਤੋਰ ਵੀ ਦੱਸੇ ਇਹ ਨਾਨਕ ਦਾ ਸਿੱਖ ਜਾਂਦਾ ਹੈ। ਅਸੀਂ ਬੈਠੀਏ ਸਾਡਾ ਬੈਠਣਾ ਵੀ ਦੱਸੇ ਵੀ ਇਹ ਨਾਨਕ ਦਾ ਸਿੱਖ ਹੈ। ਅਸੀਂ ਗੁਰਦੁਆਰੇ ਅੱਖਾਂ ਬੰਦ ਕਰਕੇ ਜਿਵੇਂ ਅਸੀਂ ਬਾਣੀ ਪੜ੍ਹੀਏ, ਸਾਡਾ ਬਾਣੀ ਪੜ੍ਹਨਾ ਦੱਸੇ ਵੀ ਇਹ ਨਾਨਕ ਦਾ ਸਿੱਖ ਹੈ। ਸਾਡਾ ਬੋਲਣਾ ਦੱਸੇ, ਸਾਡਾ ਪਹਿਰਾਵਾ ਦੱਸੇ ਵੀ ਕੋਈ ਨਾਨਕ ਦਾ ਸਿੱਖ ਹੈ। ਇਹ ਚਾਲ ਸੀ ਬਾਬੇ ਨਾਨਕ ਦੀ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਨਿਰਮਲ ਨਿਰਮਲ, ਖਤਮ ਹੋ ਜਾਣੀ, ਮੈਲ ਤਾਂ ਹੋਈ ਨਹੀਂ ਸੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਐਸਾ ਮਾਰਗਦਰਸ਼ਨ ਕੀਤਾ ਨਾ, ਤੇ ਬਹਿਲੋਲ ਸ਼ਾਹ ਫਕੀਰ ਕਹਿੰਦਾ ਚੰਗਾ ਵੀ ਦੁੱਧ ਵਿੱਚ ਮੱਖਣ ਘਿਓ ਵੀ ਤਾਂ ਜਵਾਬ ਪਹਿਲਾਂ ਮੇਰਾ ਸਵਾਲ ਉਹਦਾ ਜਵਾਬ ਦੂਜਾ ਵੀ ਨਹੀਂ, ਥੱਲੇ ਵਾਲਿਆਂ ਨੂੰ ਉੱਪਰ, ਛੋਟਿਆਂ ਨੂੰ ਵੱਡੇ ਕਰਦਾ। ਇੱਕ ਸਵਾਲ ਹੋਰ ਆ, ਜੇ ਤੂੰ ਮੇਰਾ ਇਹ ਜਵਾਬ ਦੇ ਦੇਵੇਂ ਨਾ, ਤੇਰੇ ਜੋੜੇ ਪੀਰਾ ਮੈਂ ਆਪਣੇ ਹੱਥਾਂ ਤੇ ਰੱਖ ਲਵਾਂ। ਦੇਖ ਲਓ, ਆਹ ਗੱਲ ਪੀਰ ਨੇ ਕਹੀ। ਬਗਦਾਦ ਸ਼ਹਿਰ ਇੱਕ ਉਹ ਸ਼ਹਿਰ ਹੈ ਜਿਵੇਂ ਸਾਡਾ ਅੰਮ੍ਰਿਤਸਰ ਸਿਫਤੀ ਦਾ ਘਰ ਆ ਨਾ, ਜਿਵੇਂ ਦਮਦਮਾ ਸਾਹਿਬ ਆ ਸਾਨੂੰ, ਜਿਵੇਂ ਸਾਡਾ ਹਜੂਰ ਸਾਹਿਬ ਸਿੱਖਾਂ ਦਾ ਗੜ੍ਹ ਆ, ਇਦਾਂ ਦਾ ਬਗਦਾਦ ਆ। ਜਿੰਨੇ ਸਭ ਤੋਂ ਵੱਧ ਕਮਾਈ ਵਾਲੇ, ਇਬਾਦਤ ਵਾਲੇ ਪੀਰ ਬਗਦਾਦ ਵਿੱਚ ਹੋਏ ਨੇ, ਓਨੇ ਕਿਤੇ ਨਹੀਂ ਹੋਏ। ਜਿੰਨੇ ਪੀਰ ਸ਼ਕਤੀਆਂ ਭਗਤੀਆਂ ਵਾਲੇ ਹੋਏ ਉਹ ਬਗਦਾਦ। ਬਗਦਾਦ ਵਿੱਚ ਗੜ੍ਹ 'ਚ ਬੈਠ ਕੇ ਵੇਖੋ ਤੁਸੀਂ ਕਿਸੇ ਦੇ ਮੁਹੱਲੇ 'ਚ ਜਾ ਕੇ ਆਪਣੀ ਗੱਲ ਕਿਵੇਂ ਰੱਖ ਲਓਗੇ। ਆਪਣੀ ਗੱਲ ਰੱਖਣ ਲਈ ਤੁਹਾਨੂੰ ਬੜੀ ਸਟੱਡੀ ਦੀ ਲੋੜ ਹੈ। ਜੇ ਤੁਸੀਂ ਮੁਹੱਲੇ ਵਿੱਚ ਆਪਣਾ ਕੱਦ ਉੱਚਾ ਕਰਨਾ, ਤੁਸੀਂ ਲੱਖਾਂ ਪਤੀਆਂ ਦੇ ਮੁਹੱਲੇ 'ਚ ਗਏ ਤੇ ਹੁਣ ਉਹਨਾਂ ਤੋਂ ਉੱਚਾ ਕੱਦ ਕਰਨਾ, ਤੁਹਾਨੂੰ ਕਰੋੜਾਂਪਤੀ ਬਣਨਾ ਪਊ। ਤੁਸੀਂ ਕਿਤੇ ਦਸਵੀਂ ਵਾਲਿਆਂ ਦੇ ਵਿੱਚ ਬੈਠੇ, ਤੁਹਾਨੂੰ ਪਲੱਸ ਟੂ ਕਰਨੀ ਪਊ ਤਾਂ ਤੁਹਾਡੇ ਨੰਬਰ ਦੋ ਨੇ ਉੱਪਰ।
ਕਿਸੇ ਛੋਟੇ ਤੋਂ ਵੱਡਾ ਬਣਨਾ, ਉਹ ਤੋਂ ਉੱਪਰ ਕੱਦ ਕਾ ਉਹ ਸੋਚ ਵਿਚਾਰ ਬਾਬੇ ਨਾਨਕ ਨੇ। ਇਸੇ ਕਰਕੇ ਇਸ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਹੋ ਰਹੀ ਹੈ। ਸਤਿਕਾਰਯੋਗ ਭਾਗਵਤ ਗੀਤਾ ਪੁਰਾਣ ਨੇ, ਪਰ ਗੁਰੂ ਕਿਹਾ ਜਾਂਦਾ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਹੈ। ਕਦੇ ਗੁਰੂ ਕੁਰਾਨ ਸੁਣਿਆ? ਕਦੇ ਕੁਰਾਨ ਮਜ਼ੀਲ ਗੁਰੂ, ਅੰਜੀਲ ਗੁਰੂ ਕਦੇ ਸੁਣਿਆ ਨਾ ਤੂੰ? ਬੜੇ ਗ੍ਰੰਥ ਨੇ, ਸਤਾਈ ਸਿਮਰਤੀਆਂ ਨੇ, ਛੇ ਸ਼ਾਸਤਰ ਨੇ, ਕਦੇ ਗੁਰੂ ਸ਼ਬਦ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ। ਫਿਰ ਉਹਨਾਂ ਕਿਹਾ ਬਹਿਲੋਲ ਸ਼ਾਹ ਨੇ, ਕਹਿੰਦੇ ਦੱਸੋ ਰੱਬ ਤੋਂ ਪਹਿਲਾਂ ਕੀ ਸੀ? ਪਰਮੇਸ਼ਰ ਤੋਂ ਪਹਿਲਾਂ ਕੀ ਸੀ? ਰੱਬ ਤੋਂ ਪਹਿਲਾਂ ਕੀ ਸੀ? ਤੇ ਗੁਰਬਾਣੀ ਸੁਣੋ ਪੜੋ, ਤੇ ਸਤਿਗੁਰ ਕਹਿੰਦੇ ਰੱਬ ਤੋਂ ਪਹਿਲਾਂ ਕੀ ਸੀ? ਅਰਬ ਨਰਦ ਧੰਦੂ ਕਰ, ਕੁਛ ਵੀ ਨਹੀਂ ਸੀ। ਜਦ ਵੀ ਜਦੋਂ ਦੁਨੀਆ ਤੇ ਸ੍ਰਿਸ਼ਟੀ ਨਹੀਂ ਵੀ ਨਹੀਂ ਸੀ, ਉਦੋਂ ਵੀ ਪਰਮੇਸ਼ਰ ਸੀ। ਇੱਕ ਸ਼ਬਦ ਹੈ, ਇੱਕ ਆਵਾਜ਼ ਹੈ। ਉਹ ਉਦੋਂ ਵੀ ਸੀ ਪਰਮਾਤਮਾ। ਜਿਹੜਾ ਤੁਸੀਂ ਮੂਲ ਮੰਤਰ ਪੜ੍ਹਦੇ ਹੋ, ਉਹਦੇ 'ਚ ਸਾਰਾ ਬੜੀ ਸੋਹਣੀ ਸਟੇਟਮੈਂਟ ਦਿੱਤੀ ਹੋਈ ਆ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ, ਵੀ ਕਾਲ ਤੋਂ ਰਹਿਤ, ਅਜੂਨੀ ਸੈਭੰ। ਅਜੂਨੀ ਸੈਭੰ ਦਾ ਮਤਲਬ ਇਹ ਹੈ ਵੀ ਉਹ ਸੁੱਤੇ ਸਿੱਧ ਪ੍ਰਕਾਸ਼ ਹੈ, ਉਹਦਾ ਜੰਮਣ ਮਰਨ ਵਿੱਚ ਹੈ ਹੀ ਨਹੀਂ। ਫਿਰ ਆਦ ਸੱਚ ਜੁਗਾਦ ਸੱਚ ਹੈ ਵੀ ਹੁਣ ਵੀ ਹੈ, ਨਾਨਕ ਹੋਸੀ ਵੀ। ਅਸੀਂ ਨਹੀਂ ਹੋਵਾਂਗੇ, ਸ੍ਰਿਸ਼ਟੀ ਨਹੀਂ ਵੀ ਹੋਊ, ਤਾਂ ਵੀ ਉਹ ਸੱਚ ਹੀ ਸੱਚ ਹੈ। ਉਹ ਤਾਂ ਇੱਕ ਸੱਚ ਦੀ ਮੂਰਤ ਹੈ, ਇੱਕ ਸੱਚ ਦਾ ਹਿੱਸਾ ਹੈ, ਝੂਠ ਤਾਂ ਹੈ ਹੀ ਨਹੀਂ। ਉਹ ਤਾਂ ਜਨਮ ਮਰਨ ਬੋਲੋ ਦੋ ਹੂਮੇ ਨਾਹੀ ਜਨ ਪਰਉਪਕਾਰੀ।
ਆਏ।
ਇਹੀ ਇਸੇ ਕਰਕੇ ਤਾਂ ਆਪਾਂ ਬਾਬੇ ਨਾਨਕ ਨੂੰ ਪੜ੍ਹਦੇ ਆਂ। ਆਇਆ ਬਾਬਾ ਨਾਨਕ ਕਲ ਤਾਰਣੇ ਨੂੰ, ਆਇਆ ਬਾਬਾ ਨਾਨਕ ਕਲ ਤਾਰਣੇ ਨੂੰ, ਆਇਆ ਬਾਬਾ ਨਾਨਕ ਹੋ, ਆਇਆ ਬਾਬਾ ਨਾਨਕ ਕਲ ਤਾਰਣੇ ਨੂੰ,
ਆਇਆ ਬਾਬਾ ਨਾਨਕ
ਕਲ ਤਾਰਣੇ ਨੂੰ ਜੀ, ਆਇਆ ਬਾਬਾ ਨਾਨਕ ਉਹ ਕਲ ਤਾਰਣੇ ਨੂੰ ਬਾਬਾ ਕਲ ਤਾਰਣੇ ਨੂੰ, ਉਹ ਕਲ ਤਾਰਣੇ ਨੂੰ ਬਾਬਾ ਕਲ ਤਾਰਣੇ ਨੂੰ,
ਉਹ ਕਲ ਤਾਰਨੇ ਨੂੰ ਆਇਆ, ਕਲ ਤਾਰਨੇ ਕਲ ਤਾਰਨੇ ਨੂੰ ਆਇਆ, ਕਲ ਤਾਰਨੇ
ਕਲ ਤਾਰਣੇ ਨੂੰ।
ਕਲ ਤਾਰਨੇ ਨੂੰ ਆਇਆ, ਕਲ ਤਾਰਨੇ,
ਕੱਲ ਤਾਰਨੇ, ਉਹ ਕੱਲ ਤਾਰਨੇ ਨੂੰ ਆਇਆ, ਕੱਲ ਤਾਰਨੇ,
ਉਹ ਕਲ ਤਾਰਨੇ ਨੂੰ ਬਾਬਾ, ਉਹ ਕਲ ਤਾਰਨੇ,
ਤਾਰਨੇ,
ਨੇ ਨੂੰ ਬਾਬਾ ਜੱਗ ਤਾਰਨੇ।
ਉਹ ਕੱਲ ਤਾਰਨੇ ਨੂੰ ਆਇਆ, ਜੱਗ ਤਾਰਨੇ ਨੂੰ। ਕੱਲ ਤਾਰਨੇ ਨੂੰ ਆਇਆ, ਜੱਗ ਤਾਰਨੇ ਨੂੰ,
ਉਹ ਕਲ ਤਾਰਨੇ ਨੂੰ ਆਇਆ,
ਜੱਗ ਤਾਰਨੇ ਨੂੰ।
ਸਾਰੀ ਦੁਨੀਆ ਨੂੰ ਤਾਰਨ ਆਇਆ। ਉਹ ਤਾਰਨ ਲੋਕੋ ਆ ਗਿਆ ਜੀ, ਤਾਰਨ ਉਹ ਆ ਗਿਆ। ਭੈਣ ਵੀਰ ਨਾਨਕੀ ਦਾ, ਸਾਰੀ ਦੁਨੀਆ ਨੂੰ ਤਾਰਨ ਆਇਆ। ਉਹ ਵੀਰ ਭੈਣ ਨਾਨਕੀ ਦਾ,
ਦੁਨੀਆ ਨੂੰ ਤਾਰਨ ਆਇਆ,
ਪੁੱਤ ਪਟਵਾਰੀ ਦਾ, ਬੋਲੋ ਦੁਨੀਆ
ਤਾਰਨ ਆਇਆ।
ਜੀ, ਪੁੱਤ ਪਟਵਾਰੀ ਦਾ, ਸਾਰੀ ਜੀ ਪੁੱਤ ਪਟਵਾਰੀ ਦਾ, ਸਾਰੀ ਉਹ ਸਾਰੀ ਦੁਨੀਆ ਨੂੰ ਤਾਰਨ ਆਇਆ ਜੀ, ਤਾਰਨ ਲੋਕੋ ਆਇਆ। ਪੁੱਤ ਮਾਤਾ ਤ੍ਰਿਪਤਾ ਦਾ, ਸਾਰੀ ਦੁਨੀਆ ਨੂੰ ਤਾਰਨ ਲੋਕੋ ਆ ਗਿਆ। ਪੁੱਤ ਮਾਤਾ ਤ੍ਰਿਪਤਾ ਦਾ, ਸਾਰੀ ਦੁਨੀਆ,
ਤਾਰਨ ਆਇਆ,
ਪੁੱਤ ਮਾਤਾ ਤ੍ਰਿਪਤਾ ਦਾ, ਸਾਰੀ ਸਾਰੀ ਦੁਨੀਆ ਨੂੰ ਤਾਰਨ। ਪੁੱਤ ਮਾਤਾ ਤ੍ਰਿਪਤਾ ਦਾ, ਪੁੱਤ ਪਟਵਾਰੀ ਦਾ, ਉਹ ਭੈਣ ਵੀਰ ਨਾਨਕੀ ਦਾ, ਸਾਰੀ ਦੁਨੀਆ ਨੂੰ ਤਾਰਨ ਆਇਆ। ਇੰਨੇ ਰਿਸ਼ਤਿਆਂ ਨੇ ਇੱਜ਼ਤ ਕਰੀ, ਕਿੰਨਿਆਂ ਨੇ ਪਛਾਣ ਕਰੀ, ਪਰ ਇੱਕ ਤੋਂ ਨਹੀਂ ਹੋਈ। ਇੱਕ ਰਿਸ਼ਤੇ 'ਚ ਪਛਾਣ ਨਹੀਂ ਹੋਈ। ਸੱਸ ਸੀ ਚੰਦੋ ਰਾਣੀ, ਉਹਨੂੰ ਨਹੀਂ ਪਤਾ ਲੱਗਿਆ ਵੀ ਜਿਹੜਾ ਮੇਰਾ ਜਵਾਈ ਹੈ ਇਹ ਰੱਬ ਹੈ।
ਸਹੁਰੇ ਘਰ ਦੇ ਵਿੱਚ ਇੱਜ਼ਤ ਬਣਾਉਣੀ ਬਹੁਤ ਔਖੀ ਹੈ। ਆ ਪਰਿਵਾਰ ਵਧੀਆ ਮਾਸਟਰ ਜੀ ਦੀ ਬੜੀ, ਇੱਕੋ ਇੱਕ ਰਿਸ਼ਤਾ ਹੁੰਦਾ ਦੁਨੀਆ 'ਚ, ਸਾਰੇ ਰਿਸ਼ਤਿਆਂ ਤੇ ਇੱਜ਼ਤ ਬਣ ਜਾਂਦੀ, ਇੱਕੋ ਇੱਕ ਪਰਿਵਾਰ ਹੁੰਦਾ ਸਹੁਰਾ ਪਰਿਵਾਰ, ਜਿੱਥੇ ਇੱਜ਼ਤ ਬਣਾਉਣੀ ਔਰ ਪਰਿਵਾਰ ਸਮਝ ਲਵੇ ਸਾਡਾ ਜਵਾਈ ਇਹ ਰੱਬ ਹੈ।